ਦੱਸਦੇ ਕਿ ਵੱਡੀ ਵਾਰਦਾਤ ਸਾਹਮਣੇ ਆਈ ਹੈ। ਜੀ ਹਾਂ, ਦੱਸਿਆ ਜਾ ਰਿਹਾ ਹੈ ਕਿ ਰਸੂਲਪੁਰ ਨਹਿਰਾ ਪਿੰਡ ਦੇ ਵਿੱਚ ਇੱਕ ਕੁੜੀ ਦੀ ਦਿਨ ਦਿਹਾੜੇ ਗੋਲੀ ਮਾਰ ਕੇ ਹੱਤਿਆ ਕਰ ਦਿੱਤੀ ਗਈ ਹੈ। ਇਸ ਵਾਰਦਾਤ ਦੇ ਨਾਲ ਪੂਰੇ ਇਲਾਕੇ ਦੇ ਵਿੱਚ ਦਹਿਸ਼ਤ ਦਾ ਮਾਹੌਲ ਹੈ। ਉੱਥੇ ਪੁਲਿਸ ਮਹਿਕਮੇ ਵਿੱਚ ਵੀ ਅਫਰਾ ਤਫਰੀ ਮਚ ਗਈ ਹੈ। ਸਨਸਨੀਖੇਜ਼ ਕਤਲ ਤੋਂ ਬਾਅਦ ਇਲਾਕੇ ਵਿੱਚ ਡਰ ਦਾ ਮਾਹੌਲ ਬਣਿਆ ਹੋਇਆ ਹੈ। ਜਾਣਕਾਰੀ ਅਨੁਸਾਰ ਮ੍ਰਿਤਕ ਕੁੜੀ ਇੱਕ Beauty Parlour 'ਚ ਕੰਮ ਕਰਦੀ ਸੀ। ਦੱਸਿਆ ਵੀ ਜਾ ਰਿਹਾ ਹੈ ਕਿ ਮੂਲ ਰੂਪ ਦੇ ਨਾਲ ਉਹ ਬਨਵਾਲੀਪੁਰ ਪਿੰਡ ਦੀ ਰਹਿਣ ਵਾਲੀ ਸੀ ਤੇ ਰੋਜ਼ਾਨਾ ਕੰਮ ਦੇ ਸਿਲਸਿਲੇ ਵਿੱਚ ਰਸੂਲਪੁਰ ਨਹਿਰਾ ਆਉਂਦੀ ਜਾਂਦੀ ਸੀ। ਅੱਜ ਸਵੇਰੇ ਜਦੋਂ ਕੰਮ ਦੇ ਵਿੱਚ ਬਿਜ਼ੀ ਸੀ ਤਾਂ ਬਾਈਕ ਸਵਾਰ ਬਦਮਾਸ਼ਾਂ ਨੇ ਉੱਥੇ ਪੁੱਜ ਕੇ ਮੌਕੇ ਤੇ ਉਸ ਤੇ ਗੋਲੀਆਂ ਚਲਾ ਦਿੱਤੀਆਂ। ਜਾਣਕਾਰੀ ਅਨੁਸਾਰ ਨੌਜਵਾਨ ਲੜਕੀ ਆਪਣੇ ਕੰਮ ਤੋਂ ਵਾਪਸ ਘਰ ਜਾਣ ਦੇ ਲਈ ਆਟੋ ਦਾ ਇੰਤਜ਼ਾਰ ਕਰ ਰਹੀ ਸੀ। ਕੁਝ ਬਾਈਕ ਸਵਾਰ ਬਦਮਾਸ਼ ਆਉਂਦੇ ਨੇ, ਨੌਜਵਾਨ ਕੁੜੀ ਤੇ ਗੋਲੀਆਂ ਚਲਾ ਦਿੰਦੇ ਨੇ, ਉਸ ਦਾ ਕਤਲ ਕਰ ਦਿੰਦੇ ਨੇ। ਲੜਕੀ ਦੀ ਪਹਿਚਾਣ ਨਵਰੂਪ ਕੌਰ ਦੇ ਵਜੋਂ ਹੋਈ ਹੈ। ਪਰਿਵਾਰਕ ਮੈਂਬਰਾਂ ਦਾ ਕਹਿਣਾ ਹੈ ਕਿ ਨਜ਼ਦੀਕੀ ਰਹਿਣ ਵਾਲਾ ਇੱਕ ਨੌਜਵਾਨ ਉਸ ਦੀ ਕੁੜੀ ਨੂੰ ਤੰਗ ਕਰਦਾ ਸੀ। ਪਰਿਵਾਰ ਨੇ ਗੁਆਂਢੀਆਂ ਤੇ ਹੀ ਪੂਰੇ ਇਲਜ਼ਾਮ ਲਗਾ ਛੱਡੇ ਨੇ। ਘਟਨਾ ਦੀ ਸੂਚਨਾ ਮਿਲਦੇ ਤਰਨਤਾਰਨ ਪੁਲਿਸ ਦੇ ਉੱਘੇ ਅਧਿਕਾਰੀ ਮੌਕੇ ਤੇ ਪੁੱਜੇ ਨੇ। ਫੋਰੈਂਸਿਕ ਟੀਮ ਨੂੰ ਬੁਲਾਇਆ ਗਿਆ। ਘਟਨਾ ਵਾਲੀ ਥਾਂ ਤੋਂ ਸਬੂਤ ਜੁਟਾਏ ਜਾ ਰਹੇ ਨੇ। ਨਜ਼ਦੀਕੀ ਲੱਗੇ ਸੀਸੀਟੀਵੀ ਕੈਮਰਾ ਦੀ ਫੁਟੇਜ ਖੰਗਾਲੀ ਜਾ ਰਹੀ ਹੈ।
5 ਵਜੇ ਘਰ ਨੂੰ ਗਈ ਆ, ਰਸੂਲਪੁਰ ਨਹਿਰਾਂ ਦੇ ਅੱਡੇ ਤੇ ਖਲੋਤੀ ਸੀ ਤੇ ਦੋ ਬਦਮਾਸ਼ ਆਏ ਆ। ਇੱਕ ਸਾਡੇ ਪਿੰਡ ਦਾ ਹੀ ਆ ਅਰਜਨ ਅਰਜਨ, ਇੱਕ ਉਹਦੇ ਨਾਲ ਕੋਈ ਉਹਦਾ ਯਾਰ ਦੋਸਤ ਹੋਊਗਾ, ਤੇ ਉਹਨਾਂ ਨੇ ਇਹਨੂੰ ਗੋਲੀ ਮਾਰੀ।
ਕੀ ਰੰਜਿਸ਼ ਕੀ ਸੀ, ਕਿਉਂ?
ਕਿ ਰੰਜਸ ਜੀ ਇਸ ਤਰ੍ਹਾਂ ਕੋਈ ਮਾੜੀ ਮੋਟੀ ਪਿੰਡ ਦੀ ਖੌਰ ਦੇ ਨਾਲ ਹੀ ਰੱਖਦਾ ਸੀ। ਉਹਦੀ ਪਿੰਡ ਦੇ ਵਿੱਚ ਹਰ ਇੱਕ ਨਾਲ ਹੀ ਖੌਰ ਚੱਲਦੀ ਆ, ਹਰ ਇੱਕ ਨਾਲ ਹੀ ਰੰਜਸ ਆ। ਕਦੀ ਕਿਸੇ ਨੂੰ ਆਂਦਾ ਮੈਂ ਗੋਲੀ ਤੇਰੇ ਮਾਰ ਦੇਣੀ, ਕਦੀ ਕਿਸੇ ਨੂੰ। ਕੋਲ ਗੋਲੀਆਂ ਚਲਾਈਆਂ ਵੀ ਆ ਕੁਝ ਘਰਾਂ ਦੇ ਉੱਤੇ ਉਹਨੇ ਪਹਿਲਾਂ ਵੀ, ਤੇ ਪਰਚੇ ਉਹਦੇ ਤੇ ਪਹਿਲਾਂ ਵੀ ਹੈਗੇ ਆ। ਤੇ ਇਹੋ ਹੀ ਆ, ਸਾਨੂੰ ਤੇ ਸਰ ਇਨਸਾਫ ਮਿਲਣਾ ਚਾਹੀਦਾ ਕਿਉਂਕਿ ਸਾਡੀ ਬੇਟੀ ਨੂੰ ਨਜਾਇਜ਼ ਮਾਰਿਆ ਵਾ।
ਕਿੰਨਾ ਪੜ੍ਹੀ ਸੀ ਔਰ?
ਪੜ੍ਹੀ ਸੀ, ਬੀਏ ਕੀਤੀ ਸੀ ਜੀ, ਹੁਣ ਕੰਪਿਊਟਰ ਦਾ ਕੋਰਸ ਵੀ ਕੀਤਾ ਵਾ। ਤੇ ਹੁਣ ਆਂਦੀ ਮੈਂ ਡੈਡੀ ਘਰੇ ਬੋਰ ਹੁੰਦੀ ਆ ਤੇ ਮੈਂ ਕੋਈ ਕੰਮ ਸਿੱਖਣਾ।
ਜਦੋਂ ਇਹ ਵਾਰਦਾਤ ਹੋਈ ਹੈ, ਉਦੋਂ ਕਿੱਥੇ ਖੜੀ ਸੀ, ਕਿੱਥੋਂ ਆਉਂਦੀ?
ਇਹ ਜੀ ਰਸੂਲਪੁਰ ਨਹਿਰਾਂ ਤੇ, ਤੇ ਐਟੋ ਉਡੀਕ ਰਹੀ ਸੀ, ਛੋਟੇ ਜਿਹੜੇ ਆਟੋ ਚੱਲਦੇ, ਆਟੋ ਤੇ ਚੜ੍ਹ ਕੇ ਰੋਜ਼ ਜਾਂਦੀ ਸੀ।
ਸਲੂਨ ਤੋਂ ਵਾਪਸ ਆ ਰਹੀ ਸੀ ਉਦੋਂ?
ਸਲੂਨ ਤੋਂ ਵਾਪਸ ਆ ਕੇ।
ਕੀ ਮੰਗ ਕਰਦੇ ਇਨਸਾਫ?
ਅਸੀਂ ਇਨਸਾਫ ਮੰਗ ਕਰਦੇ ਹਾਂ ਜੀ, ਉਹਨੂੰ ਜੇਲ੍ਹ ਹੋਣੀ ਚਾਹੀਦੀ, ਪਰਚਾ ਹੋਣਾ ਚਾਹੀਦਾ ਉਹਦੇ ਤੇ।
ਕੋਈ ਵਿਆਹ ਵੂਹ ਵਾਸਤੇ ਪਰੇਸ਼ਾਨ ਤਾਂ ਨਹੀਂ ਕਰਦਾ ਸੀ, ਐਵੇਂ ਦੀ ਗੱਲ?
ਵੇਖੋ ਜੀ, ਸਾਨੂੰ ਲੜਕੀ ਨੇ ਕਦੀ ਸ਼ੇਅਰ ਨਹੀਂ ਕੀਤਾ, ਹੋ ਸਕਦਾ ਕਰਦਾ, ਤਾਂ ਹੀ ਉਹਨਾਂ ਨੇ ਗੋਲੀ ਮਾਰੀ।
ਪਹਿਲਾਂ ਵੀ ਕਦੀ ਇਦਾਂ ਦੀ ਕੋਈ ਹੋਈ ਸੀ ਤੁਹਾਡੀ ਗੱਲਬਾਤ ਵੀ ਕਦੀ ਹੋਈ ਹੋਵੇ ਤੇ ਜਿਹਦੇ ਵਿੱਚ ਕੋਈ
ਮੈਂ ਪਹਿਲਾਂ ਤੇ ਸਾਨੂੰ ਲੜਕੀ ਨੇ ਕੋਈ ਸ਼ੇਅਰ ਨਹੀਂ ਕੀਤੀ ਸਾਡੇ ਨਾਲ ਗੱਲ ਕੋਈ ਕਦੀ। ਹੋ ਸਕਦਾ ਉਹਨੂੰ ਪਰੇਸ਼ਾਨ, ਤੰਗ ਪਰੇਸ਼ਾਨ ਕਰਦਾ ਹੋਊਗਾ।
ਪਰੇ ਪੰਚਾਇਤ, ਕੋਈ ਪੁਲਿਸ ਨੂੰ ਸ਼ਿਕਾਇਤ ਦਿੱਤੀ ਹੋਵੇ ਪੁਰਾਣੇ ਟਾਈਮ?
ਕੋਈ ਨਹੀਂ ਜੀ, ਕੋਈ ਨਹੀਂ ਜੀ, ਕੋਈ ਨਾ ਪਰੇ ਪੰਚਾਇਤ, ਨਾ ਕੋਈ ਸਾਡੇ ਪੁਲਿਸ ਰਿਪੋਰਟ, ਕੋਈ ਨਹੀਂ ਕਦੀ।
ਪਹਿਲੀ ਵਾਰੀ ਮੌਕੇ ਤੋਂ ਭੱਜ ਕੇ ਫਰਾਰ ਹੋ ਗਏ ਫਿਰ।
ਕੱਲ ਪਿੰਡ ਦੇ ਵਿੱਚ ਫਿਰਦਾ ਸੀ ਉਹ, ਮੈਂ ਜਦੋਂ ਸਵੇਰੇ ਛੱਡ ਕੇ ਆਉਣਾ ਮੇਰੇ ਮਗਰੋਂ ਹੋ ਸਕਦਾ ਧਿਆਨ ਰੱਖਦਾ। ਅਸੀਂ ਤਾਂ ਆਖਿਆ ਲੜਕੀ ਨੂੰ ਵੀ ਤੂੰ ਸਕੂਟਰੀ ਲੈ ਜਾ ਕਰ, ਸਕੂਟਰੀ ਤੇ ਬੇਟਾ ਆ ਜਾ ਕਰ। ਅੱਜ ਹੀ ਧੁੰਦ ਜ਼ਿਆਦੀ ਪਈ ਆ ਤੇ ਅੱਜ ਹੀ ਇਹ ਕਾਰਵਾਈ ਹੋਈ।
ਸਰ, ਕੀ ਇੰਸੀਡੈਂਸ ਹੋਇਆ ਜੀ ਅੱਜ ਜਿਹੜਾ ਗੋਲੀ?
ਇਹ ਅੱਜ ਸ਼ਾਮ ਦਾ ਇੰਸੀਡੈਂਟ ਹੈ ਜੀ। ਨਵਰੂਪ ਕੌਰ, ਡਾਟਰ ਆਫ ਮੰਗਤ ਸਿੰਘ ਆ, ਇੱਥੇ ਸਲੂਨ 'ਚ ਜੌਬ ਕਰਦੀ ਆ ਤੇ ਰੋਜ਼ਾਨਾ ਦੀ ਤਰ੍ਹਾਂ ਆਪਣੇ ਕੰਮ ਤੋਂ ਵਾਪਸ ਘਰ ਨੂੰ ਜਾ ਰਹੀ, ਜਦੋਂ ਰਸੂਲਪੁਰ ਨਹਿਰਾਂ ਤੇ ਬੱਸ 'ਚ ਉਤਰ ਕੇ ਆਟੋ ਦੀ ਵੇਟ ਕਰ ਰਹੀ ਸੀ, ਕੋਈ ਅਣਪਛਾਤੇ ਵਿਅਕਤੀ ਆ ਜਿਹੜੇ ਇੱਥੇ ਫਾਇਰ ਕਰਕੇ ਗਏ ਆ। ਜਿਹੜਾ ਹਸਪਤਾਲ ਜਿਹੜੇ 112 ਤੇ ਮੈਸੇਜ ਆਉਣ ਤੇ ਇਮੀਡੀਏਟ ਉਹਨਾਂ ਨੇ।